ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ ਤੇ ਭੈਣਾਂ ਨੂੰ। ਤੇ ਅੱਜ ਆਪਾਂ ਬਲੌਗ ਸ਼ੁਰੂ ਕਰਨ ਲੱਗੇ ਹਾਂ ਦੁਬਾਰਾ ਤੋਂ, ਰੂਟੀਨ ਪਾਇਆ ਕਰਾਂਗੇ ਆਪਾਂ ਹੁਣ। ਤੇ ਸਵੇਰੇ ਸਵੇਰੇ ਆਪਾਂ ਉੱਠ ਖੜੇ ਤੇ ਕੱਖ ਵੱਢਣ ਆ ਗਏ। ਤੇ ਬਣੇ ਰਹੋ ਬਲੌਗ 'ਚ, ਦਿਖਾਵਾਂਗੇ ਤੁਹਾਨੂੰ ਸਾਰਾ ਬਲੌਗ, ਅੱਜ ਦਾ ਦਿਨ ਆਪਣਾ ਕਿਵੇਂ ਜਾਂਦਾ ਤੇ ਕੀ ਕਰਦੇ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਨਵੇਂ ਆ, ਤੇ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਆ ਗਈ ਆਪਣੀ ਰਾਣੋ। ਰਾਣੋ ਉਰੇ ਆ। ਹਾਂ ਹਾਂ ਹਾਂ, ਬੱਚ ਬੱਚ। ਇਹ ਆਪਣੀ ਰਾਣੋ, ਇਹ ਇੱਥੇ ਫਿਰਦੀ ਹੁੰਦੀ ਹੈ, ਇਹਨੂੰ ਰੋਟੀ ਰਾਟੀ ਪਾ ਦਿੰਦੇ ਆ, ਬਾਹਲੀ ਚੌੜ ਕਰਦੀ ਆ ਇਹ। ਹਾਂ ਹਾਂ, ਬੱਚ ਬੱਚ ਰਾਣੋ। ਤੇ ਵੱਢਦੇ ਆ ਕੱਖ ਆਪਣੀ ਦਾਤੀ। ਹਾਂ, ਲੈ ਵੀ ਮਿੱਤਰੋ, ਕੱਖ ਵੱਢ ਲਏ ਨੇ ਤੇ ਹੁਣ ਆਪਾਂ ਚੱਲਦੇ ਆ ਘਰ ਨੂੰ। ਆ ਮੋਟਰ ਖੜਾ ਆਪਣਾ, ਇਹ ਤੇ ਲੱਦ ਕੇ ਲੈ ਕੇ ਚੱਲਦੇ ਆ ਘਰ ਨੂੰ। ਤੇ ਲੈ ਵੀ ਮਿੱਤਰੋ, ਕੱਖ ਵੱਢ ਲਏ ਆਪਾਂ, ਜਾਈ ਜਾਂਦੇ ਆ ਤੇ ਮਗਰ ਲੱਦ ਰੱਖੇ ਤਾਂ ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਤੇ ਔਖਾ ਬਹੁਤ ਆ ਵੀਡੀਓ ਵੀ ਬਣਾਉਣੀ, ਤੇ ਇਧਰੋਂ ਪੰਡ ਵੀ ਡਿੱਗਣ ਵਾਲੀ ਹੋਈ ਪਈ ਆ। ਤੇ ਮਿਲਦੇ ਆ ਤੁਹਾਨੂੰ ਜਾ ਕੇ ਕੋਈ ਨਹੀਂ ਘਰ ਨੂੰ। ਲੈ ਵੀ ਮਿੱਤਰੋ, ਕੱਖ ਵੱਢ ਲਏ ਆਪਾਂ ਤੇ ਟੋਕਾ ਫੇਰ ਕਰਾਂਗੇ। ਤੇ ਪਹਿਲਾਂ ਆਪਾਂ ਉਹ ਕਰ ਦਈਏ, ਮੱਝਾਂ ਨੂੰ ਪਾਣੀ ਪੂਣੀ ਪਿਆ ਦਈਏ। ਆਪਣੀ ਬਾੜੀ ਲਾਈ ਹੋਈ ਆ। ਤੇ ਹੁਣ ਆਪਾਂ ਮੱਝਾਂ ਨੂੰ ਪਾਣੀ ਪਿਆ ਦਈਏ, ਫੇਰ ਕਰਾਂਗੇ ਆਪਾਂ ਟੋਕਾ। ਲੈ ਵੀ ਮਿੱਤਰੋ, ਤੇ ਆਪਣੀਆਂ ਮੱਝਾਂ ਨੇ, ਪਾਣੀ ਪਿਆਉਂਦੇ ਇਹਨਾਂ ਨੂੰ। ਤੇ ਆ ਕੱਟੀ, ਇਹਦਾ ਹਜੇ ਨਾਂ ਰੱਖਿਆ ਨਹੀਂ ਆਪਾਂ ਕੋਈ, ਦੱਸੋ ਕੀ ਨਾਂ ਰੱਖੀਏ ਇਹਦਾ? ਊਂ ਤਾਂ ਮੈਂ ਕਿਹਾ ਇਹਨੂੰ ਜੁਗਨੀ ਕਹਿੰਦਾ ਹੁੰਦਾ ਗਾ। ਤੇ ਇਹ ਆਪਣਾ ਸ਼ੇਰਾ, ਇਹ ਐਮ ਉਨੱਤੀ ਦਾ ਹੈਗਾ। ਇਹਦੀਆਂ ਪਹਿਲਾਂ ਵੀ ਤੁਸੀਂ ਦੇਖੀਆਂ ਹੋਣੀਆਂ, ਵੀਡੀਓ ਪਾਈ ਸੀ ਮੈਂ ਪਹਿਲਾਂ ਵੀ ਬਲੌਗ 'ਚ। ਇਹ ਆਪਣਾ ਸ਼ੇਰਾ, ਇਹ ਇਹਦੀ ਮਾਂ ਗਈ ਤੇ ਇਹ ਕੱਟੀ ਦੀ ਮਾਂ ਗਈ। ਤੇ ਪਿਆ ਦਈਏ ਆਪਾਂ ਇਹਨਾਂ ਨੂੰ ਪਾਣੀ। ਇੱਧਰ ਕੱਟਾ ਦਿਖਾ ਦੇ।